ਹਾਂਜੀ ਪ੍ਰਧਾਨ ਜੀ, ਜੋ ਬਿਜਲੀ ਸੋਧ ਬਿੱਲ 2025 ਨੂੰ ਕੀਤਾ ਗਿਆ ਦਾ ਤੁਸੀਂ ਵਿਰੋਧ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ, ਜਿਹੜਾ ਇਹ ਸਰਕਾਰ, ਕਿਉਂਕਿ ਜਦੋਂ ਪਹਿਲਾਂ ਪਿੱਛੇ ਖੇਤੀ ਕਾਨੂੰਨ ਲੈ ਕੇ ਆਏ ਸੀ, ਕਾਲੇ ਕਾਨੂੰਨ, ਉਹ ਜਦੋਂ ਰੱਦ ਹੋਏ ਸੀ ਤੇ ਉਦੋਂ ਇਹ ਮੰਨ ਲਓ ਲਾਗੂ ਕਰਨਾ ਚਾਹੁੰਦੀ ਸੀ। ਉਦੋਂ ਸਰਕਾਰ ਨੇ ਮੰਨਿਆ ਸੀ ਵੀ ਅਸੀਂ ਲਾਗੂ ਨਹੀਂ ਕਰਾਂਗੇ। ਹੁਣ ਟੇਢੇ ਢੰਗ ਦੇ ਨਾਲ ਇਹ ਜਿਹੜਾ 2025 ਬਿੱਲ, ਜਿਹੜਾ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ, ਇਹ ਸਿੱਧਾ ਸਿੱਧਾ ਸਾਡੇ ਜਿਹੜਾ ਬਿਜਲੀ, ਮੰਨ ਲਓ ਸਾਡੇ ਹੱਕਾਂ ਤੇ ਡਾਕਾ ਮਾਰ ਰਹੇ ਨੇ, ਕਿਉਂਕਿ ਜਿਹੜਾ ਬਿਜਲੀ ਅਦਾਰਾ ਹੈ, ਇਹਦੇ ਵਿੱਚ ਸਾਡੀ ਸਾਰੀ ਆਜ਼ਾਦੀ ਤੋਂ ਬਾਅਦ ਸਾਰੇ ਲੋਕਾਂ ਦੀ ਜ਼ਿੰਦਗੀ ਲੱਗ ਗਈ ਹੈ। ਸਾਡੀਆਂ ਜ਼ਮੀਨਾਂ ਨੇ, ਸਾਡੇ ਸਾਰੇ ਜਿੰਨੇ ਵੀ ਗ੍ਰਿਡ ਬਣੇ ਨੇ, ਇਹ ਲੋਕਾਂ ਦੇ ਨੇ। ਸੋ ਇਹ ਲੋਕਾਂ ਦੇ ਗ੍ਰਿਡ, ਜਿਹੜੇ ਮੁਲਾਜ਼ਮ ਲੱਗੇ ਹੋਏ ਨੇ ਜਾਂ ਜਿੰਨਾ ਵੀ ਸਾਡਾ ਮੰਨ ਲਓ ਢਾਂਚਾ ਸਰਕਾਰ ਨੇ ਬਣਾਇਆ ਹੋਇਆ ਹੈ, ਇਹ ਸਾਡੀ ਜ਼ਮੀਨ ਹੈ, ਸਾਡੇ ਗ੍ਰਿਡ ਨੇ। ਸੋ ਇਹ ਪੂੰਜੀਪਤੀਆਂ ਨੂੰ ਮੋਦੀ ਸਰਕਾਰ ਇਹ ਦੇਣਾ ਚਾਹੁੰਦੀ ਹੈ, ਕੌਡੀਆਂ ਦੇ ਭਾਅ ਵੇਚਣਾ ਚਾਹੁੰਦੀ ਹੈ, ਸਾਰਾ ਪ੍ਰਾਈਵੇਟਾਈਜੇਸ਼ਨ ਕਰਨਾ ਚਾਹੁੰਦੀ ਹੈ। ਸੋ ਇਸ ਵਾਸਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਨੇ ਐਲਾਨ ਕੀਤਾ ਹੈ ਵੀ ਜਿਹੜਾ ਇਹ ਬਿੱਲ ਲੈ ਕੇ ਆ ਰਹੀ ਹੈ, ਇਹਨੂੰ ਕਾਨੂੰਨ ਅਸੀਂ ਨਹੀਂ ਬਣਨ ਦਿਆਂਗੇ, ਇਹਨੂੰ ਨਹੀਂ ਵੇਚਣ ਦਿਆਂਗੇ, ਇਹਨੂੰ ਕਾਰਪੋਰੇਟ ਘਰਾਣਿਆਂ ਨੂੰ ਨਹੀਂ ਦੇਣ ਦਿਆਂਗੇ। ਸੋ ਇਹਦੇ ਅੱਜ ਦੇ ਪ੍ਰਦਰਸ਼ਨ ਦੇ ਵਿੱਚ ਸਾਡੇ ਨਾਲ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਜਾਂ ਹੋਰ ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ, ਉਹ ਸਾਰਿਆਂ ਨੇ ਸਹਿਯੋਗ ਕੀਤਾ ਹੈ। ਔਰ ਜਦੋਂ ਲੋਕ ਜਾਗ ਜਾਣ, ਫਿਰ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਜਿਹੜੇ ਸਾਡੇ ਇਹੋ ਜਿਹੇ ਪਬਲਿਕ ਅਦਾਰੇ ਨੇ, ਉਹ ਸਰਕਾਰ ਸੌਖਿਆਂ ਵੇਚ ਲਏਗੀ। ਇਹ ਜਿਹੜਾ ਬਿੱਲ ਲੈ ਕੇ ਆ ਰਹੀ, ਜਿਹੜਾ ਲੋਕਾਂ ਦੇ ਵਿੱਚ ਵਿਰੋਧ ਹੋ ਰਿਹਾ ਹੈ, ਇਹ ਬਿਲਕੁਲ ਜਿਹੜੀ ਮਨਸ਼ਾ ਹੈ ਸਰਕਾਰ ਦੀ, ਉਹ ਪੂਰੀ ਨਹੀਂ ਹੋਣ ਦਿਆਂਗੇ।
ਪ੍ਰਧਾਨ ਜੀ, ਪਿੰਡਾਂ ਵਿੱਚ ਜੋ ਚਿੱਪ ਵਾਲੇ ਮੀਟਰ ਲੱਗ ਚੁੱਕੇ ਆ, ਉਹ ਪੁੱਟੇ ਜਾਣਗੇ ਜਾਂ ਇਸੇ ਤਰ੍ਹਾਂ ਜਾਰੀ ਰਹਿਣਗੇ? ਕਮ ਸੇ ਕਮ 20-25% ਪਿੰਡਾਂ ਵਿੱਚ ਲੱਗ ਚੁੱਕੇ ਆ।
ਬਿਲਕੁਲ, ਉਹ ਜਿਹੜੇ, ਜੇ ਇਸ ਤਰ੍ਹਾਂ ਦੀ ਕੋਈ ਸਰਕਾਰ ਇਸ ਪਾਸੇ ਨੀਤੀ ਅਪਣਾਉਂਦੀ ਹੈ ਤੇ ਉਹ ਪੱਟਣੇ ਕਿੰਨੇ ਕੁ ਔਖੇ ਨੇ। ਬਿਲਕੁਲ, ਕਿਉਂਕਿ ਲੋਕ ਸਾਡੇ ਨਾਲ ਨੇ। ਇਹ ਲੋਕਾਂ ਦੇ ਹੱਕਾਂ ਤੇ ਜਦੋਂ ਡਾਕਾ ਵੱਜੇਗਾ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਇੱਕ ਬੜੀ ਵੱਡੀ ਲੜਾਈ ਲੈ ਕੇ ਲੋਕਾਂ ਨੂੰ ਦੱਸ ਦਿੱਤਾ ਹੈ ਵੀ ਮੋਦੀ ਕਹਿੰਦਾ ਸੀ ਵੀ ਮੋਦੀ ਇੱਥੇ ਸਭ ਕੁਝ ਹੈ, ਪਰ ਸਿਰਫ ਇੱਕੋ ਇੱਕ ਕਿਸਾਨ ਜਥੇਬੰਦੀ ਸੀ, ਜਦੋਂ ਤਿੰਨ ਕਾਲੇ ਕਾਨੂੰਨ ਲੈ ਕੇ ਆਇਆ ਸੀ ਤੇ ਸਾਨੂੰ 13 ਮਹੀਨੇ ਲੜ ਕੇ ਉਹ ਵਾਪਸ ਕਰਾਉਣੇ ਪਏ। ਉਹਦੇ ਵਿੱਚ 2025 ਬਿੱਲ ਵੀ ਸੀ। ਜੇ ਉਹ ਲਾਗੂ ਕਰੇਗਾ, ਜੇ ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਫਿਰ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਅਸੀਂ ਜੇ ਸਾਨੂੰ ਪੱਟਣੇ ਪਏ ਪੱਟਾਂਗੇ ਵੀ, ਕੋਈ ਹੋਰ ਵੀ ਲੜਾਈ ਦੇਣੀ ਪਈ ਸਰਕਾਰ ਦੇ ਖਿਲਾਫ, ਉਹ ਲੋਕਾਂ ਨੂੰ ਲਾਮਬੰਦ ਕਰਕੇ ਉਹ ਲੜਾਂਗੇ। ਉਹਦੀ ਮਨਸ਼ਾ ਬਿਲਕੁਲ ਪੂਰੀ ਨਹੀਂ ਹੋਣ ਦਿਆਂਗੇ ਜਿਹੜੇ ਸਾਡੇ ਕੋਲ ਬਿਜਲੀ ਖੋਹਣਾ ਚਾਹੁੰਦੇ ਹੈ, ਕਿਉਂਕਿ ਬਿਜਲੀ ਇੱਕ ਇਹੋ ਜਿਹਾ ਬਣ ਚੁੱਕਿਆ ਪ੍ਰੋਜੈਕਟ, ਜਿਵੇਂ ਮਨੁੱਖ ਆਪਣੇ ਰੁਜ਼ਗਾਰ ਭੋਜਨ ਤੋਂ ਬਗੈਰ ਨਹੀਂ ਰਹਿ ਸਕਦਾ, ਪਾਣੀ ਤੋਂ ਬਗੈਰ ਨਹੀਂ ਰਹਿ ਸਕਦਾ। ਸੋ ਇਸ ਵੇਲੇ ਬਿਜਲੀ ਇੱਕ ਮਨੁੱਖ ਦਾ ਅੰਗ ਬਣ ਚੁੱਕੀ ਹੈ। ਸੋ ਜਦੋਂ ਇਹ ਮਨੁੱਖ ਦਾ ਅੰਗ ਸਾਡੇ ਕੋਲ ਖੁੱਸੇਗਾ, ਜਾਏਗਾ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਅਸੀਂ ਇਹ ਜਿਹੜਾ ਇਸ ਤਰ੍ਹਾਂ ਦੀ ਸਰਕਾਰ ਨੂੰ ਜਿਹੜੀ ਨੀਤੀ ਉਹਨੇ ਅਪਣਾਈ ਹੈ, ਉਹਨੂੰ ਕਰਨ ਦਿਆਂਗੇ। ਲੋਕ ਜਾਗ ਚੁੱਕੇ ਨੇ ਔਰ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਚੇਤਨ ਕਰਕੇ ਅੱਜ ਦਾ ਜਿਹੜਾ ਸਾਡਾ ਇਹ ਸੱਦਾ ਸੀ, ਅੱਜ ਦੀ ਜਿਹੜੀ ਸ਼ੁਰੂਆਤ ਸੀ, ਉਹ ਇਹ ਹੀ ਹੈ ਵੀ ਪਿੰਡਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਜਿਹੜੀ ਸਰਕਾਰ ਸਾਡੇ ਕੋਲ ਬਿਜਲੀ ਖੋਹਣਾ ਚਾਹੁੰਦੀ ਹੈ, ਨਿੱਜੀ ਹੱਥਾਂ ਵਿੱਚ ਦੇਣਾ ਚਾਹੁੰਦੀ ਹੈ, ਉਹ ਇਹਨਾਂ ਦੀ ਮਨਸ਼ਾ ਪੂਰੀ ਨਹੀਂ ਹੋਣ ਦਿਆਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਸਰਕਾਰ ਜੋ ਇੱਕ ਵਾਰ 2020 ਦੇ ਵਿੱਚ, 21 ਦੇ ਵਿੱਚ ਵਾਅਦਾ ਕਰ ਚੁੱਕੀ ਕਿਸਾਨਾਂ ਦੇ ਨਾਲ ਕਿ ਇਹਨਾਂ ਤਿੰਨਾਂ ਕਾਨੂੰਨਾਂ ਨੂੰ, ਬਿਜਲੀ ਸੋਧ ਬਿੱਲ ਵੀ ਤੇ ਦੂਸਰੇ ਕਾਨੂੰਨਾਂ ਨੂੰ ਵੀ ਰੱਦ ਕੀਤਾ ਜਾਂਦਾ ਹੈ। ਮਾਫੀ ਮੰਗ ਕੇ ਮੋਦੀ ਸਰਕਾਰ ਨੇ ਇਹ ਕਾਨੂੰਨ ਰੱਦ ਕੀਤੇ ਸੀ ਤੇ ਹੁਣ ਚੋਰੀ ਛੁਪੇ ਫੇਰ ਉਹ ਕਾਨੂੰਨ ਲਾਗੂ ਕਰਨ ਜਾ ਰਹੀ ਹੈ। ਪਰ ਇਹ ਕਿਸਾਨ ਜਥੇਬੰਦੀਆਂ ਵੀ ਤੇ ਪੰਜਾਬ ਦੇ ਲੋਕ ਵੀ, ਸਾਰੇ ਮੁਲਾਜ਼ਮ ਜਥੇਬੰਦੀਆਂ ਵੀ ਤੇ ਹੋਰ ਜੋ ਉੱਥੇ ਜਥੇਬੰਦੀਆਂ ਤੇ ਆਮ ਲੋਕ ਵੀ, ਜਿਨ੍ਹਾਂ ਤੇ ਇਹਨਾਂ ਬਿਜਲੀ ਸੋਧ ਬਿੱਲਾਂ ਦੇ ਨਾਲ ਅਸਰ ਪੈਣਾ ਹੈ, ਜਿਨ੍ਹਾਂ ਦੀ ਕਿ ਬਿਜਲੀ ਖੁੱਸ ਜਾਣੀ ਹੈ, ਸਾਡੇ ਕੋਲ ਇੰਨੀ ਕੁ ਹੈਸੀਅਤ ਹੀ ਨਹੀਂ ਰਹਿ ਜਾਣੀ ਕਿ ਅਸੀਂ ਇਹਨਾਂ ਦੀ ਇੰਨੀ ਮਹਿੰਗੀ ਬਿਜਲੀ ਖਰੀਦ ਕੇ ਵਰਤ ਸਕੀਏ। ਇਹਨਾਂ ਕਾਨੂੰਨਾਂ ਨੂੰ ਅਸੀਂ ਕਦੀ ਵੀ ਲਾਗੂ ਨਹੀਂ ਹੋਣ ਦਿਆਂਗੇ। ਸਾਰੀਆਂ ਕਿਸਾਨ ਜਥੇਬੰਦੀਆਂ ਵੀ ਤਗੜੀਆਂ ਹੋ ਕੇ ਲੜਨਗੀਆਂ ਤੇ ਮੁਲਾਜ਼ਮ ਜਥੇਬੰਦੀਆਂ ਵੀ ਤਗੜੀਆਂ ਹੋ ਕੇ ਲੜਨਗੀਆਂ ਤੇ ਆਮ ਲੋਕ ਵੀ ਜਿਨ੍ਹਾਂ ਤੇ ਅਸਰ ਪੈਂਦਾ ਹੈ, ਉਹ ਸਾਰੇ ਤਗੜੇ ਹਨ। ਮੋਦੀ ਸਾਹਿਬ ਜੀ ਜਾਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਇਸ ਕਾਨੂੰਨ ਨੂੰ ਵਾਪਸ ਲੈ ਲਓ। ਜੇਕਰ ਤੁਸੀਂ ਨਹੀਂ ਲਓਗੇ ਵਾਪਸ, ਤਦ ਫਿਰ 2021-22 ਵਾਲਾ ਅੰਦੋਲਨ ਤੁਹਾਨੂੰ ਪਤਾ ਹੀ ਹੈ, ਉਹਨੂੰ ਯਾਦ ਕਰ ਲਓ। ਅਸੀਂ ਉਸ ਤੋਂ ਵੀ ਵੱਡਾ ਅੰਦੋਲਨ ਕਰਨ ਵਾਸਤੇ ਤਿਆਰ ਬੈਠੇ ਆ। ਭਾਈ, ਇੰਨੀਆਂ ਕੁ ਬੇਨਤੀਆਂ ਜੇ ਸਰਕਾਰ ਪ੍ਰਵਾਨ ਕਰ ਲਵੇ ਤਾਂ ਬੜੀ ਵਧੀਆ ਗੱਲ ਹੈ, ਨਹੀਂ ਤਾਂ ਫਿਰ ਅਸੀਂ ਤਾਂ ਸੰਘਰਸ਼ ਵਾਸਤੇ ਤਿਆਰ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਅਮਰ ਸਿੰਘ ਕਰਿਆ ਘੁਬਾਇਆ। ਅੱਜ ਜੋ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬਿਜਲੀ ਸੋਧ ਬਿੱਲ 25 ਦੇ ਵਿਰੋਧ ਵਿੱਚ ਇਕੱਠੇ ਹੋਏ ਹਾਂ, ਅਸੀਂ ਇਹ ਕਦੀ ਲਾਗੂ ਨਹੀਂ ਹੋਣ ਦਿਆਂਗੇ।
ਪ੍ਰਧਾਨ ਜੀ, ਜੋ ਪਿੰਡਾਂ ਵਿੱਚ ਮੀਟਰ ਲੱਗ ਚੁੱਕੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, 20-25% ਲੱਗ ਗਏ ਨੇ ਤੇ ਲਗਭਗ ਇਹ ਸਾਰੀਆਂ ਕੰਪਨੀਆਂ ਨੇ ਇਹਨਾਂ ਟਾਈਡ ਕਰਕੇ ਚਿੱਪ ਵਾਲੇ ਹੀ ਮੀਟਰ ਭੇਜ ਰਹੇ ਨੇ। ਬਾਕੀ ਜੇ ਜਨਤਾ ਨਾਲ ਸਹਿਯੋਗ ਕਰਕੇ ਅਸੀਂ ਇਹ ਮੀਟਰ ਪੱਟ ਕੇ ਸੁੱਟ ਦਿਆਂਗੇ। ਜੇ ਇਹ ਇਹਨਾਂ ਦੇ ਮੀਟਰ 70 ਤੋਂ 75% ਲੱਗ ਗਏ, ਫਿਰ ਇਹ ਸਾਡੇ ਤੇ ਹਾਵੀ ਹੋ ਜਾਣਗੇ।